ਤੁਸੀਂ ਵੀ ਬਾਣਾ ਪਾਇਆ, ਤੁਹਾਡੇ ਜਿਹੜੇ ਯੰਗਸਟਰਸ ਹੋਣੇ ਉੱਥੇ, ਉਹਨਾਂ ਦਾ ਲਾਈਫ ਸਟਾਈਲ ਤਾਂ ਹੋਰ ਤਰ੍ਹਾਂ ਦਾ ਹੋਣਾ। ਤੁਸੀਂ ਉਧਰ ਨੂੰ ਨਹੀਂ ਗਏ, ਇਸ ਪਾਸੇ ਵੱਲ ਆ ਗਏ, ਪੰਜਾਬੀਅਤ ਵੱਲ ਆ ਗਏ।
I was born in the West, so I've already experienced the West, so I like it in Punjab now.
ਕੀ ਕੰਮ ਕਰਦੇ ਹੋ ਤੁਸੀਂ?
ਹੁਣ ਮੈਂ ਗ੍ਰੈਜੂਏਟ ਹੋ ਗਿਆ ਹੁਣ, but ਹੁਣ ਮੈਂ ਪੂਰਾ ਕੰਮ ਲੱਭਿਆ ਨਹੀਂ ਹਜੇ।
ਕਾਹਦੇ ਵਿੱਚ ਗ੍ਰੈਜੂਏਸ਼ਨ ਕੀਤੀ ਤੁਸੀਂ?
ਮਿਊਜ਼ਿਕ ਪ੍ਰੋਡਕਸ਼ਨ, ਹਾਂਜੀ।
ਕਿਹੜਾ ਮਿਊਜ਼ਿਕ, ਇੰਡੀਅਨ ਮਿਊਜ਼ਿਕ ਜਾਂ ਫਿਰ ਉਹ?
So I was growing up, I listened to reggae music and hip hop music, so ਇਹ ਪਹਿਲੀ ਵਾਰੀ ਮੈਂ ਸੁਣਦਾ ਔਰ ਹੁਣ ਮੈਂ ਥੋੜਾ ਕੀਰਤਨ ਸਿੱਖਦਾ ਹਾਂ।
Who's your favourite Dhadi Singh or Kushar?
Favorite Dhadi? I couldn't tell you. Couldn't tell. I went to Akal Takht, I watched him, I listened there.
ਧਰਮ ਦੀ ਸੇਵਾ ਕਿਵੇਂ ਕਰੋਗੇ ਤੁਸੀਂ ਧਰਮ ਦੇ ਬਾਣੇ ਵਿੱਚੋਂ? ਤੇ ਸਿੱਖੀ ਬਾਰੇ ਰੈਪ ਲਿਖਿਆ?
I think if the younger generation are going to listen to music, it should be music that is going to uplift them and empower them and make them strong. ਤੂੰ ਹੀ, ਤੂੰ ਹੀ ਵਾਹਿਗੁਰੂ ਜੀ, you are the only one I see. I look at the birds, I look at the bees, I look at the trees, the waves and the seas. My guru, the propeller, my umbrella, shelter me from brimstone rain, all the pain and suffering. Look into my eyes, you'll see I ain't bluffing with the things that I say. Shooting out rays of awareness, I'm preparing for the day my soul is tearing.
ਤੇ ਤੁਸੀਂ ਵੀ ਇੰਗਲੈਂਡ ਤੋਂ ਆਏ ਹੋ ਬਈ?
ਹਾਂਜੀ।
ਕੀ ਨਾਂ ਤੁਹਾਡਾ?
ਧੰਨਾ ਸਿੰਘ।
ਧੰਨਾ ਸਿੰਘ। ਤੇ ਤੁਸੀਂ ਉੱਥੋਂ ਦੀ ਬੋਰਨ ਹੋ?
ਹਾਂਜੀ।
ਪੰਜਾਬੀ ਵਧੀਆ ਬੋਲ ਰਹੇ ਹੋ ਤੁਸੀਂ?
ਬੋਲਦਾ ਥੋੜਾ ਮੈਂ ਸਿੱਖਦਾ ਹਜੇ।
ਸਿੱਖ ਰਹੇ ਹੋ?
ਹਾਂਜੀ।
ਕਿੰਨੀ ਏਜ ਹੋ ਗਈ ਤੁਹਾਡੀ?
25.
25?
Yeah.
ਅੱਛਾ ਜੀ। ਤੇ ਤੁਸੀਂ ਵੀ ਬਾਣਾ ਪਾਇਆ, ਤੁਹਾਡੇ ਜਿਹੜੇ ਯੰਗਸਟਰਸ ਹੋਣੇ ਉੱਥੇ, ਉਹਨਾਂ ਦਾ ਲਾਈਫ ਸਟਾਈਲ ਤਾਂ ਹੋਰ ਤਰ੍ਹਾਂ ਦਾ ਹੋਣਾ। ਤੇ ਤੁਸੀਂ ਉਧਰ ਨੂੰ ਨਹੀਂ ਗਏ, ਇਸ ਪਾਸੇ ਵੱਲ ਆ ਗਏ, ਪੰਜਾਬੀਅਤ ਵੱਲ ਆ ਗਏ, ਸਿੱਖ ਧਰਮ ਵੱਲ ਆ ਗਏ। ਕੀ ਵਜ੍ਹਾ ਰਹੀ?
I don't understand what you're saying. ਕੀ ਵਜ੍ਹਾ ਕੀ mean?
ਹਾਂ, ਮਤਲਬ ਕਿਉਂ ਆ ਗਏ ਤੁਸੀਂ, ਕਿਉਂ ਆਣਾ ਹੋਇਆ, ਕਿਹੜੀ ਚੀਜ਼ ਤੁਹਾਨੂੰ ਅਟਰੈਕਟ ਕੀਤਾ, ਕਿਹੜੀ ਚੀਜ਼ ਨੇ?
ਮੈंने ਗੁਰੂ ਨੂੰ ਦੱਸਿਆ ਇੱਥੇ ਆਇਓ, ਸੋ ਇੱਥੇ ਮੈਂ ਆ ਗਿਆ।
ਪਰ ਵੈਸਟਰਨ ਕਲਚਰ ਤਾਂ ਸਾਡੇ ਲੋਕਾਂ ਨੂੰ ਅਟਰੈਕਟ ਕਰਦਾ ਬਹੁਤ ਕਿ ਉਹ ਉੱਦਾਂ ਉਹਨਾਂ ਦਾ ਲਾਈਫ ਸਟਾਈਲ ਉੱਦਾਂ ਦਾ ਬਣਨਾ ਚਾਹੁੰਦੇ ਸਾਡੇ ਪੰਜਾਬ ਦੇ ਲੋਕ।
ਹਾਂਜੀ, yeah, ਮੈਂ ਉੱਥੇ I was born in the West ਨਾ, so I've already experienced the West, so I like it in Punjab now.
ਤੁਹਾਨੂੰ ਲੱਗਿਆ ਵੀ ਵੈਸਟ ਨਾਲੋਂ ਵਧੀਆ ਇਹ, ਚੰਗਾ ਹੈ?
ਇੱਥੇ ਵਧੀਆ ਆ।
ਇੱਥੇ ਵਧੀਆ।
ਹਾਂਜੀ, ਇੱਥੇ ਸਹੀ ਆ।
ਤੁਸੀਂ ਕਿੰਨੀ ਵਾਰ ਆਏ ਹੋ ਇੱਥੇ ਹੁਣ?
ਮੈਂ ਜਨਵਰੀ ਚ ਆ ਗਿਆ।
ਜਨਵਰੀ ਚ?
ਹਾਂਜੀ।
ਇੱਕ ਵਾਰ ਆਏ ਹੋ, ਸਿੰਗਲ ਟਾਈਮ ਆਏ ਹੋ ਕਿ?
ਨਹੀਂ, ਪਿਛਲੇ ਸਾਲ ਵੀ ਆ ਗਿਆ, ਪਰ ਹੁਣ ਮੈਂ ਸੋਚਦਾ ਇੱਥੇ ਰਹਿਣਾ, ਇੱਥੇ ਸੋਹਣਾ ਆ ਨਾ।
ਇੱਥੇ ਰਹਿਣਾ।
ਹਾਂਜੀ, ਪਰ ਮੇਰੇ ਮੰਮੀ ਡੈਡੀ ਉੱਥੇ ਰਹਿੰਦੇ ਆ, ਸੋ ਮੁੜ ਕੇ ਜਾਣਾ, ਪਰ ਉਹ ਮੈਂ ਉੱਥੇ ਸੋਚਦਾ ਉੱਥੇ ਵੀ ਇੱਥੇ ਰਹਿਣਾ।
ਕੁਝ ਲੋਕ ਕਹਿੰਦੇ ਵੀ ਉੱਥੇ ਸਰਦਾ ਨਹੀਂ, ਵੀ ਜੇ ਨਾ ਕਮਾਈ ਕਰੀਏ, ਨਾ ਪੈਸੇ ਕਮਾਈਏ ਤਾਂ ਗੁਜ਼ਾਰਾ ਨਹੀਂ ਹੁੰਦਾ, ਵੀ ਨਹੀਂ ਨਹੀਂ ਕੰਮ ਤੇ ਮੁੜਨਾ ਪੈਣਾ ਵਾਪਸ। ਪਰ ਤੁਸੀਂ ਫਿਰ ਕਾਫੀ ਸਮੇਂ ਤੋਂ ਇੱਥੇ ਹੋ ਤੇ ਪਿੱਛੇ ਫਿਰ ਕੰਮ ਦਾ ਕੀ ਬਣਦਾ ਹੋਊ?
ਇੱਥੇ ਵੀ ਭਰਾ ਹੈਗੇ, ਸਾਰੇ ਇੱਥੇ ਬੈਠੇ ਮੇਰੇ ਭਰਾ ਆ, ਸੋ ਇੱਥੇ ਵੀ ਪਰਿਵਾਰ ਹੈਗਾ ਇੱਥੇ।
ਕੀ ਕੰਮ ਕਰਦੇ ਹੋ ਤੁਸੀਂ?
ਹੁਣ ਮੈਂ ਗ੍ਰੈਜੂਏਟ ਹੋ ਗਿਆ ਹੁਣ, ਪਰ ਹੁਣ ਮੈਂ ਪੂਰਾ ਕੰਮ ਲੱਭਿਆ ਨਹੀਂ ਹਜੇ।
ਕਾਹਦੇ ਵਿੱਚ ਗ੍ਰੈਜੂਏਸ਼ਨ ਕੀਤੀ ਤੁਸੀਂ?
ਮਿਊਜ਼ਿਕ ਪ੍ਰੋਡਕਸ਼ਨ।
ਮਿਊਜ਼ਿਕ ਦੇ ਵਿੱਚ?
ਹਾਂਜੀ।
ਕਿਹੜਾ ਮਿਊਜ਼ਿਕ, ਇੰਡੀਅਨ ਮਿਊਜ਼ਿਕ ਜਾਂ ਫਿਰ ਉਹ?
So I was growing up, I listened to reggae music and hip hop music, so ਇਹ ਪਹਿਲੀ ਵਾਰੀ ਮੈਂ ਸੁਣਦਾ ਔਰ ਹੁਣ ਮੈਂ ਥੋੜਾ ਕੀਰਤਨ ਸਿੱਖਦਾ ਹਾਂ।
Indian music, Indian classical and stuff like that, yeah.
ਫਿਰ ਹਿਪ ਹੌਪ ਮਿਊਜ਼ਿਕ ਦੇ ਵਿੱਚ ਰਹਿ ਕੇ ਤੁਸੀਂ ਧਰਮ ਦੀ ਸੇਵਾ ਕਿਵੇਂ ਕਰੋਗੇ? ਤੁਸੀਂ ਧਰਮ ਦੇ ਬਾਣੇ ਵਿੱਚੋਂ ਤੇ ਸਿੱਖੀ ਬਾਰੇ ਰੈਪ ਲਿਖਿਆ ਜਾਂ ਇਤਿਹਾਸ ਬਾਰੇ ਕਰਦੇ ਹੋ, ਕਿੱਦਾਂ?
ਹਾਂਜੀ, so the content is very positive. In my music, I want to put positive, wholesome, loving messages in my music, not nothing that's going to bring the consciousness down. So I think if the younger generation are going to listen to music, it should be music that is going to uplift them and empower them and make them strong.
ਤਾਂ ਤੁਸੀਂ ਕੁਝ ਸੁਣਾ ਵੀ ਸਕਦੇ ਹੋ?
ਹਾਂਜੀ, ਕਰ ਸਕਦੇ।
ਯਾ, ਪਲੀਜ਼।
This is a new one, a new song called Spitfire. It's going to come out soon. In ਨਵਾਂ, so release ਨਹੀਂ ਹੋ ਗਿਆ ਹਜੇ ਨਾ। Yo, ਪੜ੍ਹ ਸਕਦਾ? Yo, I spit fire when I speak, ain't no tongue in cheek, seriously, I ain't even peaked, fearlessly, roaming these streets, the guru is keeping me on his leash. You know I ain't gonna ever meet my end, every single day I ain't gonna pretend, I ascend higher and higher, I'm flying. You know how it is, one day I will be dying, Akal, timeless being, I chant it in my heart, every single day I know it is art, I don't use a pen, I stay in my zen, I look, focus, I ain't gonna write this story. You know, it's so many colors round here like Balamory. That's a reference for my UK peeps. You know what it is, man, I keep it so clean. The world's so dirty, I'm trying to keep it clean. ਤੂੰ ਹੀ, ਤੂੰ ਹੀ, ਵਾਹਿਗੁਰੂ ਜੀ. You are the only one I see. I look at the birds, I look at the bees, I look at the trees, the waves and the seas. You know how it is, I rep BFD. Dhanna Singh on the mic. They ain't ever seen anyone like this. I keep it so spicy with Indian, Punjabi. We're going back to our roots. This is our motherland, it's nothing new. Off of the dome, I don't use no pen. Every single day I stay in my zen. I spit fire as I speak. Ain't no tongue in cheek. Seriously, I ain't even peaked. Fearlessly, roaming these streets. The city is a cage and they want us to keep our distance. No resistance. My brothers, my sisters, stay persisting. Breathe the air. Can't back down. We must dare. Challenge the darkness and be the light. These demons don't want me and you taking flight. They target our wings, don't want us to fly. In my heart where Naam resides. My guru, the propeller, my umbrella. Shelter me from brimstone rain, all the pain and suffering. Look into my eyes, you'll see I ain't bluffing with the things that I say. Shooting out rays of awareness, I'm preparing for the day my soul is tearing out of this body, all my laundry gonna be airing out in the court of the true Lord. She the only one that can award me with the status of paradise. If it's a game, are you gonna take the chance, roll the dice? Are you gonna live or die in the moment I reside? Nothing to hide, I will just glide in the air, in the sky. Yo, Waheguru, Satnam.
ਸੋ ਬਿਲਕੁਲ, ਤੇ ਜਦੋਂ ਤੁਸੀਂ ਲਿਖਦੇ ਹੋ, ਤੁਸੀਂ ਆਪ ਲਿਖਦੇ ਹੋ?
ਇਹ ਇਹ ਮੈਂ ਹੁਣ ਹੁਣ ਬਣਾਇਆ।
ਆਪੇ ਲਿਖਦੇ ਹੋ ਤੁਸੀਂ?
ਹਾਂਜੀ, ਆਪ ਹੀ ਲਿਖ ਲਓ।
Write by your own?
Yeah, own pen, Yeah.
okay. ਯਾ, ਤੇ ਹੁਣ ਗੱਲ ਇਹ ਆ ਵੀ ਜਦੋਂ ਤੁਸੀਂ ਕੁਝ ਲਿਖਣਾ ਹੁੰਦਾ ਤਾਂ ਉਹਦੇ ਤੇ ਨੌਲੇਜ ਹੋਣੀ ਚਾਹੀਦੀ ਹੈ ਪਹਿਲਾਂ।
ਹਾਂਜੀ, ਹਾਂਜੀ।
You must read history and Gurbani and all.
Gurbani history, that reading history of Gurbani and Gurbani influences my music for sure. ਹਾਂਜੀ, yeah.
So do you read books, Sikh history related?
Yeah, I can read. <laughs> Yeah.
ਸੋ ਤੇ ਕੁਝ ਨਾਲ ਸਿੱਖੀਜ਼ਮ ਨਾਲ ਰਿਲੇਟਡ ਜਿਹੜੇ ਪਰੰਪਰਾਵਾਂ ਹੈਗੀਆਂ ਮਿਊਜ਼ਿਕ ਦੀਆਂ, ਢਾਡੀ ਵਾਰਾਂ, ਕਵਿਸ਼ਰੀ, ਉਹ ਵੀ ਤੁਸੀਂ ਕੋਸ਼ਿਸ਼ ਕੀਤੀ ਹੈ?
ਹਾਂਜੀ, yeah, I like Dhadi. I think I'm more likely to do Dhadi than Indian classical. Indian classical Kirtan is very, it takes many, many years. So maybe I do Dhadi. ਹਾਂਜੀ।
ਤੇ ਉਹ ਕਦੀ ਟਰਾਈ ਕੀਤਾ ਤੁਸੀਂ ਗਾਣ ਦਾ, ਜਾਂ ਢਾਡੀ ਵਾਰਾਂ ਜਾਂ ਕਵਿਸ਼ਰੀ?
ਕੀ? ਹਜੇ ਨਹੀਂ, ਪਰ ਮੈਂ ਸਿਮਰਨ reggae ਨਾਲ ਕਰਦਾ। So I got a friend, Dubtishan. He does a Simran to reggae beats and it's really beautiful. So yeah, that's a form of Simran, form of Bhakti.
So who's your favorite dhadi sing or a ਕਵਿਸ਼ਰ?
I couldn't tell you. Couldn't tell. I went to Akal Takht. I watched him. I listened there. ਹਾਂਜੀ।
ਸੋ ਠੀਕ ਹੈ ਜੀ, ਧੰਨਾ ਸਿੰਘ ਜੀ, Good to meet you.
ਅੱਛਾ ਜੀ।
ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਤੇ ਪ੍ਰਮਾਤਮਾ ਕਰੇ ਕਿ ਤੁਸੀਂ ਜਿਹੜੇ ਸਿੱਖ ਆਈਡੀਓਲੋਜੀ ਆ ਤੇ ਇਹਨੂੰ ਪਹੁੰਚਾ ਸਕੋ, ਤੇ ਉਮੀਦ ਕਰਦੇ ਆ ਤੇ ਤੁਹਾਡੀ ਚੜ੍ਹਦੀ ਕਲਾ ਰਹੇ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ, ਤੁਸੀਂ ਇਹ ਦੇਖਿਆ ਵੀ ਜਿਹੜੇ ਦੂਰ ਦੁਰਾਡੇ ਜਾਣ ਦੀਆਂ ਕੋਸ਼ਿਸ਼ਾਂ ਸਾਡੇ ਨੌਜਵਾਨ ਕਰਦੇ ਆ, ਬਾਹਰ ਜਾਂਦੇ ਆ ਤੇ ਆਪਣੀ ਵਿਰਾਸਤ ਨੂੰ ਏਅਰਪੋਰਟ ਤੇ ਹੀ ਛੱਡ ਦਿੰਦੇ, ਉੱਥੇ ਜਾ ਕੇ ਨਾਲ ਹੀ ਰੰਗ ਚੜ੍ਹ ਜਾਂਦਾ। ਪਰ ਇਹ ਵੀਰ ਹੋਰੀ ਉੱਥੇ ਦੇ ਜੰਮੇ ਆ, ਉੱਥੇ ਦੇ ਐਟਮੋਸਫੇਅਰ ਦੇ ਵਿੱਚ ਹੀ ਇਹ ਰਹੇ ਆ ਤੇ ਆਸੇ-ਪਾਸੇ ਸਿੱਖਿਆ ਸਾਰਾ ਕੁਝ, ਪਰ ਉਹ ਚੀਜ਼ਾਂ ਨੂੰ ਛੱਡ ਕੇ, ਵੈਸਟਰਨ ਕਲਚਰ ਨੂੰ ਛੱਡ ਕੇ ਫਿਰ ਆਪਣੇ ਜਿਹੜੇ ਹੈਗੇ ਆ ਆਪਣੇ ਵਿਰਸੇ ਵੱਲ, ਵਿਰਾਸਤ ਵੱਲ ਮੁੜੇ ਆ। ਭਾਵੇਂ ਉੱਥੇ ਜੰਮ ਕੇ ਜਾਂ ਉੱਥੇ ਸਟੱਡੀ ਕਰਕੇ ਇਹਨਾਂ ਨੇ ਜੋ ਐਜੂਕੇਸ਼ਨ ਲਈ ਆ, ਉਹ ਵੀ ਮਿਊਜ਼ਿਕ ਦੀ ਲਈ ਆ, ਪਰ ਉਹਦੇ ਵਿੱਚ ਵੀ ਪ੍ਰਚਾਰ ਫੇਰ ਸਿੱਖੀ ਦਾ ਹੀ ਕਰ ਰਹੇ ਆ। ਸੋ ਉਮੀਦ ਕਰਦੇ ਹਾਂ ਗੱਲਬਾਤ ਜਿਹੜੀ ਹੈਗੀ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.